ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਓਏ ਆ ਜਾ।
ਆ ਜਾ।
ਬਾਲੀ ਪਿੱਛੇ ਰਹਿ ਗਿਆ ਜੀ।
ਉਹ ਬਸ ਪੀਤੇ ਬੰਨਣ ਲੱਗ ਗਿਆ ਜੀ ਮੈਂ।
ਅੱਛਾ ਚੱਲ, ਹੱਕ ਲੇਟ ਹੋ ਰਿਆਂਗੇ। ਬੈਠ ਲੱਭੀ ਓਏ।
ਨੂਰ।
ਹਾਂ ਭੂਆ।
ਹੋ ਗਈ ਪੁੱਤ ਤਿਆਰ?
ਹਾਂ ਭੂਆ, ਮੈਂ ਤਾਂ ਤਿਆਰ ਹੀ ਹਾਂ।
ਚੱਲ ਠੀਕ ਹੈ ਪੁੱਤ।
ਵੀਰੇ ਨੂੰ ਕਹਿ ਦੋ।
ਆਹ, ਕੋਈ ਨਾ, ਉਹਨੂੰ ਵੀ ਮੈਂ ਕਹਿਣੀ ਆਗੀ। ਤੇ ਨਾਲੇ ਪਰੌਂਠੇ ਬਣੇ ਪਏ ਨੇ ਤੇਰੇ ਆਲੂਆਂ ਵਾਲੇ, ਉਹ ਵੀ ਖਾ ਜੀ, ਠੀਕ ਹੈ?
ਹਾਂ ਭੂਆ, ਬਣਾ ਹੀ ਦਿੱਤੇ ਤੁਸੀਂ ਫਿਰ ਆਲੂ ਵਾਲੇ ਪਰਾਂਠੇ।
ਹਾਂ। ਲੈ ਹੋਰ, ਮੇਰੀ ਭਤੀਜੀ ਦੀ ਡਿਮਾਂਡ ਸੀ ਨਾ ਆਲੂ ਵਾਲੇ ਪਰੌਂਠਿਆਂ ਦੀ। ਦੱਸ, ਜੇ ਭਤੀਜੀ ਦੀ ਡਿਮਾਂਡ ਨਹੀਂ ਪੂਰੀ ਕਰੂੰਗੀ ਤਾਂ ਹੋਰ ਦੱਸ ਕਿਹਦੀ ਕਰੂੰਗੀ?
ਚਲੋ ਆ ਜਾਓ, ਨਾਲੇ ਵੀਰੇ ਨੂੰ ਕਹਿਣੀ ਆ, ਤਿਆਰ ਹੋ ਜਾਊਗਾ।
ਚੱਲ ਪੁੱਤ। ਹਾਂ ਹਾਂ। ਲੈ ਬੁਮਾ ਮਰ ਜਾ, ਕਿਵੇਂ ਪਿਆ ਮੌਜ ਨਾਲ, ਕੋਈ ਫਿਕਰ ਸੋਚ ਹੀ ਨਹੀਂ ਹੈਗਾ। ਬੇ ਮੁੰਡਿਆ,
ਹਾਂ।
ਤੂੰ ਮੌਜ ਨਾਲ ਹੀ ਪਿਆਗਾ।
ਮੈਂ ਤਾਂ ਊਂ ਪੈ ਗਿਆ ਸੀਗਾ, ਮੈਂ ਕਿਹਾ ਚੱਲ ਆਰਾਮ ਕਰ ਲਈਏ।
ਉਹ ਪੈ ਗਿਆ ਸੀ। ਹਾਂ, ਮੋਟਰਸਾਈਕਲ ਚੱਕ ਤੇ ਲੈ ਜਾ ਕੁੜੀ ਨੂੰ, ਕਰਾ ਕੇ ਐਡਮਿਸ਼ਨ।
ਮੋਟਰਸਾਈਕਲ ਮੋਟਰਸਾਈਕਲ ਨਹੀਂ ਹੈਗਾ ਆਪਣਾ, ਉਹ ਤਾਂ ਚਾਚਾ ਲੈ ਗਿਆ।
ਤੈਨੂੰ ਚੰਗਾ ਭਲਾ ਮੈਂ ਆਖਿਆ ਸੀਗਾ ਵੀ ਕਿਸੇ ਨੂੰ ਮੋਟਰਸਾਈਕਲ ਨਾ ਦੇ ਦੀ ਤੇ ਨਾਲੇ ਕਿਸੇ ਨਾਲ ਉਰੇ ਪਰੇ ਨਾ ਵਗ ਜੀ। ਉਹੀ ਗੱਲ ਕਰਤੀ, ਜੇ ਤੂੰ ਨਹੀਂ ਗਿਆ ਤਾਂ ਤੇਰਾ ਮੋਟਰਸਾਈਕਲ ਵਗ ਗਿਆ।
ਚੱਲ ਕੋਈ ਨਾ, ਬੱਸ ਤੇ ਵਗ ਜਾਂਗੇ, ਆ ਜਾ ਵੀ।
ਬੱਸ ਤੇ ਵਗ ਜੂਗਾ ਇਹ।
ਹੋਰ।
ਚੱਲ ਗੌਰ ਨਾਲ ਜਾਇਆ ਚੰਗਾ।
ਚਲੋ ਕੋਈ ਨਾ। ਹਾਂ ਠੀਕ ਹੈ ਭੂਆ।
ਕਿੰਨੀ ਸੋਹਣੀ ਆ ਮੇਰੀ ਭਤੀਜੀ, ਬਹੁਤ ਸੋਹਣੀ ਲੱਗਦੀ ਹੈ। ਦੇਖੀ ਕਿਤੇ ਰੱਬਾ, ਲੋਕਾਂ ਦੀਆਂ ਨਜ਼ਰਾਂ ਵੀ ਨਾ ਲੱਗ ਜਾਣ ਮੇਰੀ ਭਤੀਜੀ ਨੂੰ।
ਲੈ ਗੋਲਡੀ ਓਏ, ਚਾਹ ਪੀ ਲਾ।
ਲਿਆ।
ਨਾਲੇ ਕੀ ਸੋਚੀ ਜਾਂਦਾ ਬੈਠਾ ਓਏ?
ਉਹ ਬਸ ਊਂ ਖਿਆਲ ਜਿਹਾ ਆ ਗਿਆ ਸੀ ਕਿਸੇ ਦੇ,
ਹੂੰ। ਖਿਆਲ ਆ ਗਿਆ ਸੀ? ਕਿਹਦਾ ਖਿਆਲ ਆ ਗਿਆ ਸੀ?
ਵੀ ਜਿਹਨੂੰ ਆਪਾਂ ਮਿਲ ਕੇ ਆਏ ਹਨਾ।
ਸਾਲਿਆ ਤੇ ਕਿਉਂ ਨਜ਼ਰ ਰੱਖਦਾ? ਉਹ ਤਾਂ ਮੇਰੀ ਪਸੰਦ ਆ ਗਈ।
ਉਹ ਤਾਂ ਠੀਕ ਆ, ਤੇਰੀ ਪਸੰਦ ਆ ਉਹਨੇ, ਪਰ ਮੈਨੂੰ ਪਸੰਦ ਕਰਿਆ।
ਤੈਨੂੰ ਪਸੰਦ ਕਰਿਆ? ਇਹ ਕੀ ਕਹੀ ਜਾਂਦਾ ਤੂੰ?
ਉਹ ਤੂੰ ਤਾਂ ਕਾਲੇ ਅੱਗੇ ਆ ਗਿਆ ਸੀ। ਉਹ ਤਾਂ ਜਦੋਂ ਮੈਂ ਆਉਂਦਾ ਸੀ ਨਾ, ਮਗਰ ਹੋ ਗਿਆ ਸੀ ਉੱਤੋਂ, ਮੈਂ ਕਹਿੰਦਾ ਪੀਤਾ ਬਣਦਾ, ਉਦੋਂ ਮੇਰੇ ਕੋਲ ਇਸ਼ਾਰੇ ਜਿਹੇ ਕਰੀ ਗਈ ਉਹ।
ਆ ਕਰਦੇ ਸੀ ਇਸ਼ਾਰੇ ਤੇਰੇ ਕੰਨੀ, ਤੂੰ ਝੂਠ ਬੋਲੀ ਜਾਂਦਾ। ਪਿਆਰ ਤਾਂ ਮੈਨੂੰ ਕਰਦੀ ਹੈਗੀ।
ਤੂੰ ਚੱਲ ਭਾਈ, ਤੈਨੂੰ ਪਿਆਰ ਕਰਦੀ ਹੋਊ, ਤੇਰੀ ਹੋ ਜੂਗੀ, ਆਪਣੇ ਦਾ ਕੀ ਲੈਣਾ। ਨਾਲੇ ਮੈਂ ਤੇਰੇ ਰਾਹਾਂ 'ਚ ਨਹੀਂ ਆਉਂਦਾ ਕਾਲੇ।
ਚੱਲ ਇਹ ਵੀ ਗੱਲ ਆ ਗਈ, ਜੇ ਉਹ ਤੈਨੂੰ ਪਿਆਰ ਕਰਦੀ ਆ, ਰਾਹ 'ਚ ਫਿਰ ਮੈਂ ਤੇਰੇ ਵੀ ਨਹੀਂ ਆਉਂਦਾ ਹੈਗਾ।
ਹਾਂ ਹਾਂ ਭੈਣੇ, ਫਿਊਚਰ ਫਾਈਂਡ ਵਾਲਿਆਂ ਦਾ ਆਈਟੀਆਈ ਚੌਂਕ ਲਵੇ ਜਮਾ। ਆਪਣੇ ਪਿੰਡ ਵਾਲੇ ਡਾਕਟਰ ਨੇ ਕਿਹਾ ਜੀ, ਖੇਪਲ ਵਾਲੇ ਨੇ, ਕਹਿੰਦਾ ਇੱਥੇ ਵਗ ਜਾਓ, ਵਧੀਆ ਪੜ੍ਹਾਈ ਹੁੰਦੀ ਹੈ ਜੀ। ਆਪਾਂ ਆਪਾਂ ਚੱਲੀਏ, ਡੈਮੋ ਦੇਖਦੇ ਹੁਣ।
ਆਇਆ ਫਿਰ ਵੀਰੇ। ਹਾਂ, ਡੈਮੋ ਦੇ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਕਿਵੇਂ ਲੱਗਿਆ ਇੰਸਟੀਟਿਊਟ?
ਬਹੁਤ ਵਧੀਆ ਸਰ।
ਵਧੀਆ ਜੀ। ਕਲਾਸ ਲਾਈ?
ਹਾਂਜੀ।
ਹਾਂਜੀ। ਡੈਮੋ ਕਿਵੇਂ ਲੱਗਿਆ? ਮੈਡਮ ਕਿਵੇਂ ਨੇ?
ਮੈਡਮ ਠੀਕ ਨੇ, ਵਧੀਆ ਪੜ੍ਹਾਉਂਦੇ ਨੇ।
ਠੀਕ ਪੜ੍ਹਾਉਂਦੇ ਨੇ? ਕੋਈ ਵੀ ਦਿੱਕਤ ਆਵੇ ਟੀਚਰ ਵੱਲੋਂ ਜਾਂ ਕੁਛ ਵੀ ਵੱਲੋਂ ਪੜ੍ਹਾਈ ਵੇਖੇ ਤਾਂ ਸਾਨੂੰ ਜ਼ਰੂਰ ਦੱਸਣਾ, ਠੀਕ ਹੈ ਜੀ?
ਹਾਂਜੀ।
ਹਾਂ, ਤੁਹਾਡਾ ਆਪਣਾ ਆਪਣਾ ਇੰਸਟੀਟਿਊਟ ਹੈ, ਕੋਈ ਚੱਕਰ ਹੀ ਨਹੀਂ ਹੈਗਾ, ਠੀਕ ਹੈ।
ਬਾਕੀ ਤੁਹਾਨੂੰ ਕੋਈ ਵੀ ਦਿੱਕਤ ਆਵੇ ਤਾਂ ਤੁਸੀਂ ਮਨਮੀਤ ਸਰ ਜਾਂ ਲਾਡੀ ਸਰ ਨੂੰ ਮਿਲ ਸਕਦੇ ਹੋਗੇ, ਠੀਕ ਹੈ। ਬਾਕੀ ਵੈਸੇ ਆਪਣਾ ਇੰਸਟੀਚਿਊਟ ਹੈ ਬੈਸਟ ਹੈਗਾ, ਤੁਹਾਨੂੰ ਆਪ ਹੀ ਪਤਾ ਲੱਗੂਗਾ, ਠੀਕ ਹੈ। ਕੋਈ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ।
ਹਾਂ, ਜਿਵੇਂ ਸਟੱਡੀ ਕਰੋਗੇ। ਹੂੰ।
ਪਤਾ ਕੀ ਆ, ਇੱਥੇ ਐਨੀ ਟਾਈਮ ਕੋਈ ਵੀ ਪ੍ਰੋਬਲਮ ਆਈ, ਠੀਕ ਹੈ, ਅਸੀਂ ਉਹਦੀ ਸੋਲਵ ਕਰਦੇ ਹਾਂ। ਇੱਦਾਂ ਨਹੀਂ ਹੈਗਾ ਵੀ ਅਗਲੇ ਨੂੰ ਉਲਝਾਈ ਰੱਖੋ ਕੋਈ ਫਾਈਲਿੰਗ 'ਚ ਵੀ, ਠੀਕ ਹੈ। ਅਸੀਂ ਅਗਲੇ ਨਾਲ ਸਪਸ਼ਟ ਗੱਲ ਕਰਦੇ ਹਾਂ।
ਹਾਂਜੀ।
ਕੋਈ
ਠੀਕ ਹੈ sir. Okay sir, thank you so much.
ਠੀਕ ਨਹੀਂ, ਕੋਈ ਗੱਲ
ਜੇ ਕੋਈ ਵੀ ਦਿੱਕਤ ਆਈ ਤਾਂ ਤੁਹਾਨੂੰ ਦੱਸਾਂਗੀ।
ਠੀਕ ਹੈ ਜੀ, ਓਕੇ।
ਹਾਂਜੀ।
ਕਿਵੇਂ ਲੱਗਿਆ ਫਿਊਚਰ ਫਾਈਨ ਵਾਲਿਆਂ ਦਾ ਕੰਮ?
ਬਹੁਤ ਵਧੀਆ, ਕਲਾਸ ਵਧੀਆ ਲਾਉਂਦੇ ਨੇ।
ਅੱਛਾ, ਕੋਈ ਚੱਕਰ ਨਾ ਮੰਨੀ, ਆਪਣੇ ਘਰ ਦਾ ਕੰਮ ਹੀ ਹੈ ਇਹਨਾਂ ਨਾਲ।
ਅੱਛਾ।
ਹਾਂ, ਮੈਂ ਕਹਿ ਦੂੰਗਾ ਸਰਾਂ ਨੂੰ ਬਾਕੀ ਵੀ ਵਧੀਆ ਪੜ੍ਹਾਓ।
ਹਾਂ, ਠੀਕ ਹੈ ਵੀਰੇ।
ਹਾਂ।
ਕਿਹੜੀ?
ਹੈਲੋ,
ਕੀ ਹਾਲ ਹੈ ਮੋਟੋ?
ਕਿਵੇਂ ਫੋਨ ਲਾਇਆ ਸੀ? ਨਾਲ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਮੈਂ ਤੇਰੇ ਨਾਲ ਨਹੀਂ ਬੋਲਣਾ।
ਕੀ ਗੱਲ ਹੋ ਗਈ ਯਾਰ? ਮੇਰੇ ਗੱਲ ਤੋਂ ਨਾਰਾਜ਼ ਹੋਈ ਜਾਂਦੀ ਆ।
ਅੱਛਾ, ਹਲੇ ਕੋਈ ਗੱਲ ਹੀ ਨਹੀਂ ਹੋਈ। ਮੈਨੂੰ ਸਭ ਪਤਾ ਜੋ ਤੂੰ ਕਰੀ ਜਾਂਦਾ ਗਾ।
ਯਾਰ ਇਹ ਤੇਰੀ ਗਲਤਫਹਿਮੀ ਆ, ਤੂੰ ਵੀ ਨਾ ਉਹ ਲੋਕਾਂ ਦੀਆਂ ਗੱਲਾਂ ਚ ਆਇਆ ਕਰ।
ਚੱਲ ਠੀਕ ਹੈ, ਮੇਰੀ ਗਲਤਫਹਿਮੀ ਆ, ਤੂੰ ਆਪਦੀ ਜਗ੍ਹਾ ਸਹੀ, ਮੈਂ ਆਪਦੀ ਜਗ੍ਹਾ ਸਹੀ। ਅੱਜ ਤੋਂ ਬਾਅਦ ਮੈਨੂੰ ਫੋਨ ਲਾਉਣ ਦੀ ਕੋਈ ਲੋੜ ਨਹੀਂ। ਗੱਲ ਸੁਣ ਗਈ?
ਮੇਰੀ ਗੱਲ ਤਾਂ ਸੁਣ ਲੈ ਮੋਟੋ।
ਮੈਂ ਕੋਈ ਗੱਲ ਨਹੀਂ ਸੁਣਨੀ।
ਲੈ ਓਏ, ਅੱਜ ਤਾਂ ਸੁਪਨੇ 'ਚ ਵੀ ਆ ਗਈ, ਹੁਣ ਤਾਂ ਮੁਲਾਕਾਤਾਂ ਵੀ ਹੋਣ ਲੱਗ ਗਈਆਂ। ਐਂ ਤਾਂ ਨਹੀਂ ਦੁਬਾਰੇ ਆ ਜੀ ਲੈਨੇ ਅੱਜ।
ਬਚਾ ਲਓ ਜੀ ਮੈਨੂੰ ਇਹਨਾਂ ਦੋ ਅੱਖੀਆਂ ਤੋਂ, ਮੇਰਾ ਕਤਲ ਕਰਨ ਨੂੰ ਫਿਰਦੀਆਂ ਨੇ ਜੋ। ਕਹਿ ਦੋ ਨੂੰ ਜ਼ੁਲਫਾਂ ਨੂੰ ਆਇਆ ਕਰੇ ਬੰਨ ਕੇ, ਲੰਮੇ ਲੰਮੇ ਝੁਮਕੇ ਨਾ ਪਾਇਆ ਕਰੇ ਕੰਨ ਤੇ। ਉੱਤੋਂ ਗੱਲਾਂ ਦੇ ਵਿੱਚ ਡਿੰਪਲ ਪੈਂਦੇ ਜੋ।
ਉੱਠ ਗਏ ਵੀਰੇ ਤੁਸੀਂ? ਆ ਲਓ ਚਾਹ ਪੀ ਲਓ।
ਹਾਂ ਉੱਠ ਗਿਆ। ਨਾਲੇ ਤੂੰ ਤਿਆਰ ਨਹੀਂ ਹੋਈ?
ਮੈਂ ਹੁਣ ਨਹੀਂ ਆ ਤਿਆਰ, ਉਹ ਤਾਂ ਮੈਂ ਭੂਆ ਜੀ ਨਾਲ ਗੱਲ ਕਰੀ ਜਾਂਦੀ ਸੀ।
ਓਏ ਉਹ ਤਾਂ ਵਿਹਲੀ ਆ, ਤੂੰ ਤਿਆਰ ਹੋ ਜਾ ਆਪਦਾ।
ਕੋਈ ਨਹੀਂ, ਫਿਰ ਕੀ ਹੋ ਗਿਆ, ਹੋ ਜਾਨੀ ਆ ਮੈਂ ਤਿਆਰ।
ਆਹੋ, ਐ ਚੁਗਲੀਆਂ ਲਾ ਦੇ ਤੂੰ ਮੇਰੀਆਂ। ਕਹਿੰਦਾ ਉਹ ਤਾਂ ਬੇਲੀ ਆ ਨਾ, ਕੰਮ ਤੇਰਾ ਪਿਓ ਕਰਕੇ ਜਾਂਦਾ ਘਰ ਦੇ ਸਾਰੇ।
ਲੈ ਆ ਗਈ ਲੜਨ ਮੇਰੇ ਨਾਲ।
ਲੜਾ ਨਾ, ਤੂੰ ਗੱਲਾਂ ਹੀ ਲੜਨ ਵਾਲੀਆਂ ਕਰਦਾਗਾ।
ਚੰਗਾ ਬੇਬੇ, ਤੂੰ ਤਾਂ ਊਂ ਲੜੀ ਜਾਂਦੀ ਆ ਯਾਰ।
ਹਜੇ ਤਾਂ ਤੂੰ ਕੁਮਾਰ ਹੈ, ਜਦੋਂ ਤੇਰੀ ਬਹੂ ਆ ਗਈ ਉਦੋਂ ਦੇਖੀ ਜਾਊਗੀ, ਉਦੋਂ ਪਤਾ ਨਹੀਂ ਕੀ ਕੁਛ ਕਹੇਗਾ ਮਾਂ ਨੂੰ। ਹੂੰ ਪੀਣ ਦੇ ਚਾਹ ਨਾਲ ਇਹਨੂੰ ਹੋਰ।
ਚੰਗਾ ਹੁਣ ਚਾਹ ਤਾਂ ਪੀਣ ਦੇ ਦੇ ਮੈਨੂੰ। ਹਾਂ।
ਨੂਰ, ਜਾ ਕੇ ਧੀਏ ਤਿਆਰ ਹੋ ਜਾ, ਇਹ ਤਾਂ ਐਂ ਬੋਲੀ ਜਾਊਗਾ।
ਹਾਂ ਭੂਆ, ਉਹ ਸੱਚ ਤੁਹਾਡੇ ਡੈਡੀ ਨਾਲ ਗੱਲ ਹੋ ਗਈ ਸੀਗੀ? ਕੀ ਕਹਿੰਦੇ ਸੀ?
ਹਾਂ, ਗੱਲ ਹੋ ਗਈ ਸੀ। ਉਹ ਮੈਨੂੰ ਐਂ ਪੁੱਛਦੇ ਸੀ ਪੁੱਤ, ਕਹਿੰਦੇ ਨੂਰ ਦਾ ਜੀ ਲੱਗ ਗਿਆ?
ਓ ਅੱਛਾ,
ਹਾਂ, ਮੈਂ ਕਿਹਾ ਨੂਰ ਦਾ ਜੀ ਤਾਂ ਬਥੇਰਾ ਲੱਗਿਆ ਭਾਈ, ਹੁਣ ਨੂਰ ਤੁਹਾਡੀ ਨਹੀਂ ਮੇਰੀ ਧੀ ਆ।
ਉਹ ਤਾਂ ਹੈ ਭੂਆ। ਚੰਗਾ ਭੂਆ, ਮੈਂ ਜਾਣੀ ਹੁਣ ਤਿਆਰ ਹੁੰਦੀ ਆ।
ਚੰਗਾ ਧੀਏ।
ਓਏ ਹੋਰ ਜਸਨ?
ਹੋਰ ਹੋਰ ਕਿਵੇਂ ਆ?
ਉਹ ਬਸ ਤੈਨੂੰ ਪਤੀ ਆ, ਹਾਲਾਤ ਤਾਂ ਮਾੜੀ ਨੇ।
ਕੀ ਹੋ ਗਿਆ ਓਏ?
ਕੁਛ ਨਹੀਂ ਯਾਰ, ਠੰਡ ਜੀ ਬਾਹਲੀ ਹੋ ਰਹੀ ਆ, ਚਾਹ ਹੀ ਲਿਆ ਦੇ।
ਇਹ ਵੀ ਕੋਈ ਵੱਡੀ ਗੱਲ ਆ ਚਾਹ ਦੀ, ਹੁਣੀ ਲਿਆਉਣਾ ਮੈਂ।
ਅਜੀਬ ਪੱਕਾ ਮੇਰੇ ਕਰਕੇ ਆਇਆ। ਇਹ ਤਾਂ ਜਮੀ ਕਮਲਾ ਹੋਇਆ ਫਿਰਦਾ। ਦੇਖੀ ਕਿਵੇਂ ਆਸੇ ਪਾਸੇ ਦੇਖੀ ਜਾਂਦਾ। ਦੇਖੀ ਚੱਲ ਬੱਚੇ, ਮੈਂ ਵੀ ਤੇਰੇ ਸਾਹਮਣੇ ਆਉਂਦੀ।
ਉਹ ਕਿੱਥੇ ਵਗ ਗਈ? ਅੱਜ ਦਿਖ ਨਹੀਂ ਰਹੀ, ਕਿਤੇ ਚਲੀ ਤਾਂ ਨਹੀਂ ਗਈ?
ਉਹ ਗੋਲਡੀ ਓਏ, ਕੀ ਹੋ ਗਿਆ?
ਓਏ ਹਾਂ। ਉਹ ਮੈਂ ਤਾਂ ਐਂ ਦੇਖਦਾ ਸੀ, ਮੈਂ ਕਿਹਾ ਜੋੜੀਆਂ ਜੂੜੀਆਂ ਲਵਾਣੀਆਂ ਕੋਠੀ 'ਚ।
ਹਾਂ ਲਵਾ ਦਾ ਬਾਬੇ ਦੀ ਕਿਰਪਾ ਆਪਣੇ ਤੇ, ਬਹੁਤ ਰੁਪਈਆ ਲੱਗ ਗਿਆ ਕੋਠੀ ਤੇ।
ਹੋਰ ਸਾਰਾ ਕੰਮ ਨਿਬੜ ਗਿਆ?
ਹਾਂ ਨਿਬੜ ਗਿਆ, ਲੈ ਚਾਹ ਪੀ ਲੈ।
ਓਏ ਹੋਰ ਵਧੀਆ ਖੇਤੀਬਾੜੀ?
ਹਾਂ ਵਧੀਆ ਚੱਲੀ ਜਾਂਦਾ ਬਸ।
ਚਲੋ।
ਹੋਰ ਆ, ਨਾਲੇ ਤੂੰ ਕਿੱਧਰ ਜਾਣਾ, ਤਿਆਰ ਜਾ ਹੋਈ ਫਿਰਦਾ?
ਉਹ ਮੇਰੇ ਤਾਂ ਸੁਨਾਮ ਅੱਜ ਇੰਟਰਵਿਊ ਆ।
ਅੱਛਾ ਚੱਲ ਵਧੀਆ, ਕੋਈ ਮਿਲ ਜੇ ਨੌਕਰੀ ਨੌਕਰੀ।
ਹਾਂ। ਓਏ ਹੋਰ, ਜਿਹਨੂੰ ਦੇਖਣਾ ਸੀ ਉਹਦਾ ਮਿਲੀ ਨਹੀਂ, ਮੈਨੂੰ ਲੱਗਦਾ ਹੁਣ ਜਾਣਾ ਚਾਹੀਦਾ ਮੈਨੂੰ।
ਆਏ ਹਾਏ ਓਏ, ਅੱਜ ਤਾਂ ਜਾਨ ਹੀ ਕੱਢ ਕੇ ਲੈ ਗਈ। ਅੱਜ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਆ, ਦੇਖੀ ਕਿਤੇ ਨਜ਼ਰ ਨਾ ਲਵਾ ਲਈ।
ਆ ਗਈ ਨੂਰ?
ਹਾਂ ਵੀਰੇ, ਮੈਂ ਰੈਡੀ ਹੋ ਗਈ, ਤੁਸੀਂ ਮੈਨੂੰ ਛੱਡਿਆ ਬੱਸ ਸਟੈਂਡ।
ਅੱਛਾ, ਮੈਂ ਵੀ ਫਿਰ ਕੰਮ ਜਾ ਜਾ ਕੇ ਆਉਣਾ ਗਾ।
ਚੱਲ ਠੀਕ ਆ ਜਸ਼ਨ ਯਾਰ, ਮੈਂ ਜਾਣਾ।
ਓਏ ਹਾਂ ਚ ਗੋਲਡੀ, ਇੱਕ ਕੰਮ ਤਾਂ ਕਰ ਦੇ ਮੇਰਾ।
ਹਾਂ ਦੱਸ ਕੀ ਕੰਮ ਆ?
ਤੂੰ ਸੁਨਾਮ ਜਾਏਗਾ?
ਹਾਂ ਸੁਨਾਮ ਹੀ ਆਊਂਗਾ।
ਫਿਰ ਨੂਰ ਨੂੰ ਛੱਡ ਨਹੀਂ ਜਾਂਦਾ ਜਾਂਦਾ।
ਹੋਰ ਕੀ ਚਾਹੀਦਾ ਸੀ, ਇਸੇ ਮੌਕੇ ਦੀ ਤਾਂ ਉਡੀਕ ਕਰਦਾ ਸੀ ਮੈਂ।
ਕੋਈ ਗੱਲ ਨਹੀਂ ਵੀਰੇ, ਤੁਸੀਂ ਮੈਨੂੰ ਬੱਸ ਸਟੈਂਡ ਛੱਡਿਓ, ਮੈਂ ਚਲੀ ਜਾਊਂਗੀ ਅੱਗੇ।
ਮੇਰੇ ਨਾਲ ਕੀ ਹੋ ਗਿਆ ਤੈਨੂੰ? ਕੱਲ ਤਾਂ ਬੜੇ ਸਾਰੇ ਜੇ ਕਰਦੀ ਸੀ, ਨਾਲੇ ਅੱਜ ਕੀ ਹੋ ਗਿਆ?
ਵੇਖ ਕਿਵੇਂ ਮੂੰਹ ਉੱਡ ਗਿਆ।
ਉਹ ਕੋਈ ਨਾ ਨੂਰ, ਤੂੰ ਇਹਦੇ ਨਾਲ ਵਗ ਜੀ, ਤੈਨੂੰ ਛੱਡ ਜੂਗਾ। ਮੈਨੂੰ ਕੰਮ ਆ ਫਿਰ ਜ਼ਰੂਰੀ, ਮੈਂ ਲੇਟ ਹੋ ਜਾਊਗਾ। ਆਪਣੇ ਘਰ ਦੇ ਹੀ ਮੁੰਡਾ ਇਹ।
ਆਜੋ ਜੀ, ਫਿਰ ਲੇਟ ਹੋਈ ਜਾਂਦੇ ਆਪਾਂ।
ਕੀ ਹੋ ਗਿਆ, ਤੁਸੀਂ ਮੋਟਰਸਾਈਕਲ ਕਾਹਤੋਂ ਰੋਕ ਲਿਆ?
ਮੈਨੂੰ ਲੱਗਦਾ ਖਰਾਬ ਹੋ ਗਿਆ ਮੋਟਰਾਂ ਵਾਲਾ।
ਪਰ ਕੀਤਾ ਤੁਸੀਂ ਚਾਬੀ ਨਾਲ ਬੰਦ।
ਜੇ ਤੈਨੂੰ ਪਤਾ ਫਿਰ ਪੁੱਛਦੀ ਕਾਹਤੋਂ ਆ?
ਮੈਂ ਤਾਂ ਇਹੀ ਪੁੱਛਿਆ ਵੀ ਮੋਟਰਸਾਈਕਲ ਰੋਕਿਆ ਕਾਹਤੋਂ ਹੈ।
ਹੁਣ ਤਾਂ ਤੈਨੂੰ ਐਂ ਵੀ ਪਤਾ ਹੋਊ ਕਿ ਮੋਟਰਾਂ ਕਾਹਤੋਂ ਬੰਦ ਕਰਿਆ।
ਨਹੀਂ, ਮੈਨੂੰ ਨਹੀਂ ਪਤਾ। ਮੋਟਰ
ਪਰ ਤੁਹਾਡਾ ਨਾਮ ਕੀ ਆ?
ਤੂੰ ਕੀ ਲੈਣਾ ਮੇਰੇ ਨਾਲ ਪੁੱਛ ਕੇ?
ਦੱਸ ਦੋ ਫਿਰ ਵੀ।
ਅੱਛਾ ਠੀਕ ਹੈ, ਨੂਰ ਹੈ ਮੇਰੇ ਨਾਲ। ਹੁਣ ਚੱਲੀਏ?
ਕਿੱਥੇ? ਮੇਰੀ ਗੱਲ ਤਾਂ ਸੁਣ ਲਾ।
ਅੱਛਾ ਦੱਸੋ ਕੀ ਗੱਲ ਹੈ?
ਯਾਰ ਮੈਨੂੰ ਲੱਗਦਾ ਤੇਰੇ ਨਾਲ ਪਿਆਰ ਹੋ ਗਿਆ ਮੈਨੂੰ।
ਅੱਛਾ, ਪਿਆਰ ਲੱਗਦਾ ਕੀ ਹੋ ਗਿਆ?
ਲੱਗਣਾ ਕੀ ਆ, ਪਿਆਰ ਤਾਂ ਹੋ ਗਿਆ ਬਸ।
ਮੇਰੇ ਨਾਲ ਪਿਆਰ ਤਾਂ ਹੋ ਗਿਆ, ਪਰ ਇਹ ਤਾਂ ਦੱਸੋ ਹੋਇਆ ਕਿਵੇਂ?
ਜੇ ਤੂੰ ਅੱਖਾਂ 'ਚ ਅੱਖਾਂ ਪਾ ਕੇ ਦੇਖੇ ਨਾ, ਬਸ ਤੇਰਾ ਪਿਆਰ ਹੀ ਨਜ਼ਰ ਆਉਂਦਾ।
ਅੱਛਾ, ਇੰਨਾ ਪਿਆਰ ਕਰਦਾ ਮੈਨੂੰ?
ਓਏ ਹੋਰ, ਤੈਨੇ ਉਹਦੇ ਘਰੇ ਸਾਰਾ ਜਿਹਾ ਨਹੀਂ ਕੀਤਾ ਸੀ ਮੈਨੂੰ, ਮਤਲਬ ਉਹੀ ਨਹੀਂ ਭੁੱਲ ਹੋਇਆ।
ਹੋਰ ਕੁਛ?
ਇੱਕ ਦਿਨ ਰਾਤ ਨੂੰ ਆਇਆ ਇੰਨਾ ਸੋਹਣਾ ਸੁਪਨਾ, ਤੂੰ ਆ ਕੇ ਮੇਰੇ ਮੰਜੇ ਦੇ ਲਵੇ ਬਹਿ ਗਈ, ਮੈਂ ਸੁੱਤਾ ਪਿਆ ਸੀ। ਦੇਖ ਲੈ ਇੰਨੇ ਇੰਨੇ ਸੋਹਣੇ ਸੁਪਨੇ ਆਉਂਦੇ ਨੇ।
ਵੀ ਤੂੰ ਇੰਨਾ ਕਮਲਾ ਹੋਇਆ ਫਿਰਦਾ ਮੇਰੇ ਪਿੱਛੇ।
ਹੁਣ ਤੂੰ ਵੀ ਦੱਸ ਆਪਦੇ ਦਿਲ ਦੀ ਗੱਲ ਕੋਈ।
ਮੇਰੇ ਦਿਲ ਵਿੱਚ ਵੀ ਹਾਂ, ਜਦ ਮੈਂ ਤੈਨੂੰ ਪਹਿਲੀ ਵਾਰ ਵੇਖਿਆ ਸੀ ਨਾ, ਮੈਨੂੰ ਤੂੰ ਬਹੁਤ ਸੋਹਣਾ ਲੱਗਿਆ ਸੀ ਤੇ ਮੈਨੂੰ ਅੰਦਰ ਅੰਦਰ ਹੀ ਕੁਛ ਫੀਲ ਜਿਹਾ ਹੋਇਆ ਸੀ।
ਅੱਛਾ, ਤੂੰ ਵੀ ਪਿਆਰ ਕਰਦੀ ਆ ਮੈਨੂੰ?
ਹਾਂ, ਪਰ ਇੱਕ ਗੱਲ ਦੱਸ,
ਹਾਂ ਦੱਸ, ਪੁੱਛ।
ਤੇਰੀ ਜ਼ਿੰਦਗੀ 'ਚ ਕੋਈ ਹੋਰ ਕੁੜੀ ਤਾਂ ਨਹੀਂ ਹੈਗੀ?
ਉਹ ਨਾ ਨਾ, ਮੈਂ ਤਾਂ ਤੈਨੂੰ ਹੀ ਪਿਆਰ ਕੀਤਾ, ਹੋਰ ਕੋਈ ਕੁੜੀ ਨੂੰ ਨਹੀਂ ਕੀਤਾ।
ਪਰ ਕੀ ਪਤਾ ਤੂੰ ਝੂਠ ਬੋਲਦਾ ਹੋਵੇ।
ਉਹ ਲੈ, ਮੇਰੀ ਕਿਸੇ ਨਾਲ ਗੱਲਬਾਤ ਨਹੀਂ ਹੈਗੀ। ਲੈ ਫੜ ਫੋਨ, ਨੰਬਰ ਸੇਵ ਕਰ ਦੇ ਆਪਦਾ।
ਹੈਲੋ, ਚੱਲ ਚੱਲੀਏ ਹੁਣ, ਮੈਂ ਨਾ ਲੇਟ ਹੋਈ ਜਾਨੀ ਆ, ਸਾਢੇ ਨੌ ਵਜੇ ਮੇਰੀ ਕਲਾਸ ਹੈਗੀ।
ਉਹ ਖੜ ਜਾ ਇੱਕ ਮਿੰਟ, ਫੋਟੋ ਤਾਂ ਖਿੱਚ ਲਈਏ।
ਪਰ ਫੋਟੋ ਕਾਹਦੇ ਲਈ?
ਉਹ ਫੋਟੋ ਯਾਦਗਿਰੀ ਵਾਸਤੇ ਖਿੱਚ ਲੈਂਦੇ ਆ।
ਅੱਛਾ ਠੀਕ ਹੈ,
ਚੱਲ ਆ ਜਾ।
ਜਲਦੀ ਚੱਲੋ।
ਹੈਲੋ, ਹਾਂ ਗੋਲਡੀ, ਉਹ ਤੈਨੂੰ ਪਤਾ ਹੀ ਆ, ਆਪਾਂ ਖੇਤ ਹੁੰਨੇ ਆ। ਆ ਜਾ ਆ ਜਾ।
ਆਓ ਕਾਲੇ।
ਉਹ ਬਹਿ ਜਾ ਬਹਿ ਜਾ, ਆ ਗਿਆ, ਇੱਕ ਮਿੰਟ ਚਾਹ ਪਾ ਲਾਂ।
ਪਾਲਿਆ ਪਾਲਿਆ ਬਹਿਣਾ ਮੈਂ।
ਖੇਤ ਦੀ ਚਾਹ ਪਈ ਹੈ ਤੈਨੂੰ ਅੱਜ। ਆਹ ਆ ਲੈ।
ਅੱਜ ਬਹੁਤ ਟਾਈਮ ਬਾਅਦ ਮਿਲੀ ਆ ਚਾਹ ਖੇਤ ਦੀ।
ਖੇਤ ਵਾਲੀ ਚਾਹ ਦਾ ਸਵਾਦ ਵੱਖਰੇ ਹੁੰਦਾ।
ਹੋਰ।
ਨਾਲੇ ਤੂੰ ਕਿੱਧਰ ਗਿਆ ਸੀ ਅੱਜ ਸਵੇਰ ਦਾ? ਮਿਲੀ ਨੀ ਹੈਗਾ ਓਏ।
ਉਹ ਮਨਾ ਸੁਨਾ ਵਗ ਗਿਆ ਸੀ।
ਹਾਂ, ਤੈਨੂੰ ਕੀ ਕੰਮ ਹੋ ਗਿਆ?
ਉਹਨੂੰ ਛੱਡਣ ਗਿਆ ਸੀ ਨੂਰ ਨੂੰ।
ਨੂਰ? ਨੂਰ ਕੌਣ ਓਏ?
ਉਹ ਜਿਹੜੀ ਆਪਾਂ ਨੂੰ ਮਿਲੀ ਸੀ ਕੱਲ।
ਤੂੰ ਸਾਲਾ ਉਹਦੇ ਨਾਲ ਕੀ ਕਰਨ ਵਗ ਗਿਆ ਓਏ?
ਓਏ ਉੱਥੇ ਉਹ ਪੀਟੀ ਜੀ ਕਰਦੀ ਆ ਸੁਨਾਮ, ਉੱਥੇ ਛੱਡਣ ਗਿਆ ਸੀ ਉਹਨੂੰ ਮੈਂ।
ਅੱਛਾ।
ਹੁਣ ਨਾਲੇ ਇੱਕਦਮ ਗੱਲ ਦੱਸਾਂ ਕਾਲੇ, ਮੇਰੇ ਤਾਂ ਉਹਦੇ ਨਾਲ ਗੱਲ ਬਣ ਗਈ।
ਆਹੋ ਆਹੋ, ਬਣ ਗਈ ਗੱਲ ਤੇਰੀ। ਕਿਉਂ ਝੂਠ ਬੋਲੀ ਜਾਂਦਾ ਰਹਿਣਾ ਸਾਰਾ ਦਿਨ ਯਾਰ?
ਉਹ ਜੇ ਨਹੀਂ ਯਕੀਨ ਮੰਨਦਾ, ਐ ਤੈਨੂੰ ਫੋਟੋ ਵਿਖਾ ਦਿੰਦਾ ਮੈਂ। ਲੈ ਫੜ।
ਫੋਟੋਆਂ ਦਿਖਾ ਦੇ।
ਇੱਕ ਤਾਂ ਤੂੰ ਯਕੀਨ ਘੱਟ ਮੰਨਦਾ ਮੇਰਾ। ਆਹ ਦੇਖ ਲੈ, ਹੁਣ ਤਾਂ ਆ ਗਿਆ ਤੈਨੂੰ ਯਕੀਨ।
ਗੱਲ ਪੱਕੀ ਆ ਓਏ, ਆ ਤਾਂ ਮੋਢੇ ਤੇ ਹੱਥ ਰੱਖ ਕੇ ਫੋਟੋ ਖਿਚਾ ਰੱਖੀ ਆ।
ਉਹ ਤੈਨੂੰ ਉਹਦੇ ਅੱਖ ਹੈਗਾ ਜੀ ਮੈਂ ਇਹ ਗੱਲ ਤਾਂ ਮੇਰੇ ਨਾਲ ਹੀ ਕਰੂਗੀ ਉਹ।
ਚੱਲ ਵਧੀਆ ਹੋਇਆ ਬਾਈ, ਬਣ ਗਈ ਤੇਰੀ ਗੱਲ। ਤੂੰ ਐਂ ਕਰ, ਤੂੰ ਬੈਠ, ਮੈਂ ਇੱਧਰ ਜੇ ਜਾ ਕੇ ਆ ਗਿਆ।
ਉਹ ਮੈਂ ਤਾਂ ਆਪ ਉਹਨੂੰ ਲੈਣ ਜਾਣਾ ਯਾਰ ਸੁਨਾਮ, ਬਸ ਟਾਈਮ ਹੋਣ ਵਾਲੀ ਆ ਉਹਦਾ, ਆ ਦੋ ਵੱਜ ਗਏ। ਚੱਲ ਠੀਕ ਆ, ਮੈਂ ਵੀ ਜਾਂਦਾ।
ਚੱਲ ਠੀਕ ਆ।
ਚੰਗਾ।
ਇਹ ਚੰਗਾ ਨਹੀਂ ਕੀਤਾ ਤੂੰ, ਪਿਆਰ ਉਸਨੂੰ ਮੈਂ ਕਰਦਾ ਸੀ, ਮੇਰੇ ਸਾਰੇ ਸੁਪਨੇ ਮਿੱਟੀ 'ਚ ਮਿਲਾਤੇ ਤੂੰ। ਚੱਲ ਕੋਈ ਗੱਲ ਨਹੀਂ, ਮਨ ਤਾਂ ਮੈਂ ਸਮਝਾ ਲੂੰ, ਪਰ ਪਿਆਰ ਉਸਨੂੰ ਮੈਂ ਅੱਜ ਵੀ ਉਨਾ ਹੀ ਕਰਦਾ ਜਿੰਨਾ ਪਹਿਲਾਂ ਕਰਦਾ ਸੀ।